ਪਠਾਨਕੋਟ ਦਾ ਢਾਕੀ ਰੋਡ, ਜੋ ਕਿ ਹਾਦਸਿਆਂ ਵਾਲੀ ਸੜਕ ਬਣ ਚੁੱਕਿਆ ਸੀ ਅਤੇ ਆਏ ਦਿਨ ਇਸ ਸੜਕ ਤੇ ਕੋਈ ਨਾ ਕੋਈ ਹਾਦਸਾ ਵਾਪਰ ਜਾਂਦਾ ਸੀ, ਜਿਸ ਵਜ੍ਹਾ ਨਾਲ ਲੋਕ ਜ਼ਖਮੀ ਹੁੰਦੇ ਸਨ, ਅਤੇ ਉਸ ਦੇ ਬਾਅਦ ਅੱਜ ਪਠਾਨਕੋਟ ਦੇ ਵਿਧਾਇਕ ਅਸ਼ਵਨੀ ਸ਼ਰਮਾ ਵੱਲੋਂ ਮੌਕੇ ਤੇ ਪਹੁੰਚ ਸਥਿਤੀ ਦਾ ਜਾਇਜ਼ਾ ਲਿਆ ਗਿਆ ਅਤੇ ਕੰਮ ਸ਼ੁਰੂ ਕਰਵਾਇਆ ਗਿਆ। ਦੱਸਦੇ ਚੱਲੀਏ ਕਿ ਪਿਛਲੇ ਦੋ ਸਾਲ ਤੋਂ ਇਸ ਸੜਕ ਦਾ ਕੰਮ ਰੁਕਿਆ ਹੋਇਆ ਸੀ ਅਤੇ ਨਿਗਮ ਵੱਲੋਂ ਲਗਾਤਾਰ ਹਵਾਲਾ ਦਿੱਤਾ ਜਾ ਰਿਹਾ ਸੀ ਕਿ ਇਹ ਰੋਡ ਰੇਲਵੇ ਵਿਭਾਗ ਦੀ ਹੈ ਅਤੇ ਰੇਲਵੇ ਵਿਭਾਗ ਦੇ ਨਾਲ ਗੱਲ ਕਰਕੇ ਜਲਦ ਹੀ ਇਸ ਸੜਕ ਦੀ ਮੁਰੰਮਤ ਕਰਵਾ ਦਿੱਤੀ ਜਾਵੇਗੀ। ਵੇਖੋ ਮੌਕੇ ਦੀਆਂ ਲਾਈਵ ਤਸਵੀਰਾਂ।
ਉਹਦੇ ਲਈ ਬੜਾ ਅਫਸੋਸ ਹੈ, ਲੇਕਿਨ ਕਿਉਂਕਿ ਇਹ ਰੇਲਵੇ ਨਾਲ ਜੁੜਿਆ ਹੋਇਆ ਮਾਮਲਾ ਸੀ, ਇਹਦੇ ਅੰਦਰ ਰੇਲਵੇ ਦੇ ਆਪਣੇ ਕਾਨੂੰਨ ਨੇ, ਨਗਰ ਨਿਗਮ ਨੇ ਵੀ ਉਪਰਾਲਾ ਕੀਤਾ ਔਰ ਬਹੁਤ ਸਾਰੇ ਲੋਕਾਂ ਨੇ ਉਪਰਾਲਾ ਕੀਤਾ ਹੋਏਗਾ, ਲੇਕਿਨ ਇਹ ਪਠਾਨਕੋਟ ਦਾ ਮੇਰੇ ਲਈ ਮਹੱਤਵਪੂਰਨ ਰਾਜਨੀਤੀ ਕਰਨਾ ਨਹੀਂ ਹੈ, ਨਾ ਮੈਂ ਕਦੀ ਕੀਤੀ ਹੈ। ਜਿਹੜੇ ਜਿਹੜੇ ਕ੍ਰੈਡਿਟ ਲੈਣਾ ਚਾਹੁੰਦੇ ਲੈਣ, ਮੈਨੂੰ ਸੰਤੋਸ਼ ਕੇਵਲ ਇਹ ਹੈ ਕਿ ਇਹ ਕੰਮ ਅੱਜ ਸ਼ੁਰੂ ਹੋ ਗਿਆ ਔਰ ਦੋ ਦਿਨਾਂ ਦੇ ਅੰਦਰ ਇਹ ਕੰਮ ਅਸੀਂ ਕੰਪਲੀਟ ਕਰਾਂਗੇ। ਇਹਦੇ ਬਾਵਜੂਦ ਜਿਹੜਾ ਇਹ ਪਾਣੀ ਦਾ ਫਲੋ ਹੈ, ਇਹ ਨਗਰ ਨਿਗਮ ਨਾਲ ਸੰਬੰਧਿਤ ਹੈ। ਮੈਂ ਕੱਲ ਰੇਲਵੇ ਵਾਲਿਆਂ ਨਾਲ ਵੀ ਮਿਲ ਰਿਹਾ ਦੁਬਾਰਾ। ਇਹ ਕਮ ਸੇ ਕਮ ਆਪਣੀ ਲਾਈਨ ਤੋਂ ਘਾਹ ਘੂ ਸਾਫ਼ ਕਰਾਉਣ। ਬਰਸਾਤ ਦਾ ਮੌਸਮ ਹੈ, ਛੋਟੇ ਛੋਟੇ ਬੱਚੇ ਨੇ, ਇਹਨਾਂ ਦੀਆਂ ਆਪਣੀਆਂ ਕਲੋਨੀ ਹੈ। ਇਸ ਕਰਕੇ ਸੋਤੇ ਨੂੰ ਵੀ ਮੈਂ ਕਿਹਾ, ਸੋਤੇ ਕੋਲੇ ਕੰਮ ਹੈ ਕਿ ਇਹਨੂੰ ਬਿਲਕੁਲ ਅੱਛੇ ਤਰੀਕੇ ਨਾਲ, ਪੁਖਤਾ ਤਰੀਕੇ ਨਾਲ, ਟਾਈਲਾਂ ਇਹਨਾਂ ਦੀਆਂ ਵੱਡੀਆਂ ਪੱਧਰ ਦੀਆਂ ਜਿਹੜੀਆਂ ਉਹ ਆਈਆਂ, ਔਰ ਅੱਜ ਦਾ ਦਿਨ ਤੇ ਕੱਲ ਦਾ ਦਿਨ ਲੋਕਾਂ ਨੂੰ ਤਕਲੀਫ ਜ਼ਰੂਰ ਹੋਏਗੀ, ਲੇਕਿਨ ਉਹਦਾ ਵੀ ਇੱਕ ਉਪਰਾਲਾ ਕੀਤਾ ਕਿ ਇਧਰੋਂ ਨਾਲ ਰਸਤਾ ਬਣ ਜੇ, ਕਿਉਂਕਿ ਮੈਨੂੰ ਆਪਣੇ ਪਠਾਨਕੋਟ ਦੇ ਵਾਲਿਆਂ ਦਾ ਪਤਾ ਕਿ ਜੇ ਇਹਨਾਂ ਨੂੰ ਕਿਹਾ ਉੱਪਰੋਂ ਘੁੰਮ ਕੇ ਜਾਣਾ ਤੇ ਆਪਸ 'ਚ ਹੀ ਨਾ ਲੜੀ ਜਾਣ ਕਿਤੇ। ਇਸ ਕਰਕੇ ਇਹ ਉਪਰਾਲਾ ਕਰਕੇ ਆਪਾਂ ਇਹ ਕੰਮ ਜਿਹੜਾ ਅੱਜ ਸ਼ੁਰੂ ਕਰਾਇਆ ਔਰ ਇਹਦੇ ਲਈ ਇਹ ਮੁੰਡਿਆਂ ਦਾ ਬੜਾ ਯੋਗਦਾਨ ਹੈ। ਲੋਕੀ ਤੇ ਬਾਕੀ ਗੱਲਾਂ ਕਰਦੇ ਨਾ, ਇੱਕ ਪ- ਹੋਰ ਚੈਨਲ ਨੇ, ਇਹਨਾਂ ਨੇ ਮੈਨੂੰ ਲਗਾਤਾਰ ਟੈਗ ਕਰਦੇ ਰਹੇ ਨੇ ਔਰ ਕੱਲ ਜਿੱਲੇ ਮੇਰੇ ਕੋਲੇ ਸੂਚਨਾ ਆਈ ਕਿ ਅਸੀਂ ਇਹ ਕੰਮ ਸ਼ੁਰੂ ਕਰ ਰਹੇ ਹਾਂ, ਮੇਰੀ ਚਿੱਠੀ ਪਾਉਣ ਤੋਂ ਬਾਅਦ, ਮੇਰੀ ਚਿੱਠੀ ਪਾਉਣ ਦੀ ਦੇਰ ਸੀ, ਬੜਿਆਂ ਨੇ ਉਹ ਚਿੱਠੀ ਚੁੱਕ ਕੇ ਪਾ ਕੇ, ਮੈਂ ਉਹਨਾਂ ਸਾਰਿਆਂ ਨੂੰ ਵੀ ਕ੍ਰੈਡਿਟ ਦਿੰਦਾ, ਪਰ ਇੱਕ ਗੱਲ ਉਹਨਾਂ ਨੂੰ ਮੰਨਣੀ ਪਏਗੀ ਕਿ ਕੇਂਦਰ ਦੇ ਅੰਦਰ ਮੋਦੀ ਦੀ ਸਰਕਾਰ ਸਾਮਾਨਿਆ ਆਦਮੀ ਦੀ ਚਿੱਠੀ ਤੇ ਵੀ ਜਵਾਬ ਦਿੰਦੀ ਹੈ ਔਰ ਉਹਦੇ ਤੇ ਅਸੀਂ ਐਕਸ਼ਨ ਵੀ ਲੈਂਦੇ ਹਾਂ।
ਹਾਂਜੀ, ਪਹਿਲੇ ਸਾਰਿਆਂ ਨਾਲੋਂ ਪਹਿਲੇ ਤੇ ਮੈਂ ਤੁਹਾਡਾ ਮੀਡੀਆ ਧੰਨਵਾਦ ਕਰਾਂਗਾ ਜੀ, ਕਿਉਂਕਿ ਤੁਹਾਡੇ ਮੀਡੀਆ ਦੇ ਜ਼ਰੀਏ ਹੀ ਅਸੀਂ ਖਬਰ ਲਾਈ ਸੀ ਪਿੱਛੇ ਪੰਜ ਛੇ ਦਿਨਾਂ ਤੋਂ ਕਿ ਇਸ ਰੋਡ ਨੂੰ ਇਹ ਹੱਲ ਕੀਤਾ ਜਾਵੇ, ਤੇ ਅੱਜ ਤੁਹਾਡੀ ਜਿਹੜੀ ਮਿਹਨਤ ਆ ਉਹ ਰੰਗ ਲਾਈ ਹੈ ਕਿ ਅੱਜ ਕੰਮ ਸ਼ੁਰੂ ਹੋ ਰਿਹਾ ਹੈ ਤੇ ਬੜਾ ਠੀਕ ਤਰ੍ਹਾਂ ਦੇ ਅੱਗੇ ਨਾਲੋਂ ਬੜਾ ਵਧੀਆ ਹੋ ਜਾਏਗਾ, ਤਾਂ ਕਿ ਕਿਸੇ ਦੇ ਜਾਨੋਂ ਮਾਲ ਦਾ ਨੁਕਸਾਨ ਨਾ ਹੋਵੇ। ਤੇ ਮੈਂ ਫਿਰ ਤੋਂ ਤੁਹਾਡਾ thanks ਕਰਨਾ ਕਿ ਬੜੀ ਬੜੀ ਮਿਹਰਬਾਨੀ, ਇਹ ਕੰਮ ਸਿਰਫ ਤੁਹਾਡੀ ਬਜ- ਬਦੌਲਤ ਹੀ ਹੋ ਰਿਹਾ।
सर, जो हादसे हो रहे थे, कैसे देखते हैं?
सर, इसमें हमारा कोई योगदान नहीं है। हम हमारा काम तो सिर्फ ये था कि हम इनको देखते थे तो हमको थोड़ा अ, अच्छा नहीं लगता था, तो हमने वीडियो बना के अ, मेरा काम इतना था कि वीडियो बना के और अपने जो सोशल मीडिया साइट है वहाँ पे डालना, और आगे का काम जो मीडिया करता है, इसलिए जो सारा का सारा श्रेय वो सोशल मीडिया को जाता है।
ਪਠਾਨਕੋਟ ਤੋਂ ਵਰਨਪੁਰੀ ਦੀ ਰਿਪੋਰਟ।